ਅਸਲਾਮ ਅਲੈਕਮ। ਉਹ ਆਂਹਦੇ ਨੇ ਸੋਨੇ ਦੀ ਛੁਰੀ ਲੱਭ ਜਾਏ ਨਾ ਤੇ ਉਹਦੇ ਢਿੱਡ ਨਹੀਂ ਪਾੜ ਲੈਣਾ ਚਾਹੀਦਾ। ਉਹ ਇੱਕ ਪਿੰਡ ਦੇ ਵਿੱਚ ਇੱਕ ਹਕੀਮ ਸੀ ਬਾਬਾ, ਉਹ ਲੋਕਾਂ ਨੂੰ ਦਵਾਈ ਦੂਈ ਦਿੰਦਾ ਸੀ। ਤੇ ਉਹਦੇ ਨਾਲ ਹੀ ਨਾ ਇੱਕ ਮੁੰਡੇ ਨੇ ਆ ਕੇ ਦੁਕਾਨ ਬਣਾ ਲਈ ਦਵਾਈਆਂ ਦੇਣ ਵਾਲੀ। ਉਹਨੇ ਅੱਠ ਦਸ ਡਿਗਰੀਆਂ ਜਿਹੜੀਆਂ ਨੇ ਨਾ, ਉਹ ਸਾਹਮਣੇ ਲਾ ਦਿੱਤੀਆਂ, ਮੈਂ ਆਹ ਵੀ ਡਿਗਰੀ ਕੀਤੀ, ਮੈਂ ਵੀ ਡਿਗਰੀ ਕੀਤੀ, ਮੈਂ ਵੀ ਡਿਗਰੀ ਕੀਤੀ। ਤੇ ਉਹ ਜਿਹੜਾ ਨਾ ਉਹਨੇ ਵੀ ਦੁਕਾਨ ਬਣਾ ਲਈ। ਉਹ ਖੈਰ ਜੀ, ਲੋਕਾਂ ਉਹਦੀਆਂ ਡਿਗਰੀਆਂ ਵੇਖੀਆਂ ਤੇ ਉਹਦੇ ਕੋਲ ਦਵਾਈ ਲੈਣੀ ਸ਼ੁਰੂ ਕਰਤੀ। ਉਹ ਕਿਸੇ ਨੇ ਬਾਬੇ ਨੂੰ ਪੁੱਛਿਆ ਵੀ ਬਾਬਾ, ਤੇਰੇ ਕੋਲ ਹੁਣ ਕਿਉਂ ਨਹੀਂ ਲੋਕ ਦਵਾਈ ਲੈਣ ਆਉਂਦੇ? ਉਹ ਬਾਬਾ ਆਂਹਦਾ, ਪੁੱਤਰ, ਮੇਰੇ ਕੋਲ ਡਿਗਰੀਆਂ ਨਹੀਂ ਹੈਗੀਆਂ, ਹੁਣ ਡਿਗਰੀਆਂ ਦਾ ਦੌਰ ਆ ਗਿਆ। ਤੇ ਉਹਨੇ ਕਿਹਾ, ਬਾਬਾ, ਤੇਰਾ ਤਜਰਬਾ ਕਿੰਨਾ ਹੈ? ਉਹਨੇ ਕਿਹਾ, ਜੀ ਮੇਰਾ ਪੰਜਾਹ ਸਾਲ ਤਜਰਬਾ ਹੈ, ਮੈਂ ਲੋਕਾਂ ਨੂੰ ਪੰਜਾਹ ਸਾਲ ਹੋ ਗਏ ਨੇ ਦਵਾਈ ਦੇਣਾ ਪਿਆ। ਉਹਨੇ ਕਿਹਾ, ਬਾਬਾ ਲਿਖ ਬਾਹਰ, ਪੰਜਾਹ ਸਾਲ ਤਜਰਬਾ। ਖੈਰ ਜੀ, ਉਹ ਬਾਬੇ ਨੇ ਜਿਹੜਾ ਹੈ ਨਾ ਬਾਹਰ ਲਿਖਤਾ ਪੰਜਾਹ ਸਾਲ ਤਜਰਬਾ। ਉਹ ਲੋਕਾਂ ਨੇ ਜਦੋਂ ਵੇਖਿਆ ਨਾ ਕਿ ਬਾਬੇ ਦਾ ਪੰਜਾਹ ਸਾਲ ਦਾ ਤਜਰਬਾ ਹੈ, ਤੇ ਉਹ ਲੋਕਾਂ ਜਿਹੜੇ ਨਾ ਦਵਾਈ ਬਾਬੇ ਤੋਂ ਲੈਣੀ ਸ਼ੁਰੂ ਕਰਤੀ। ਉਹਨੇ ਕਿਹਾ ਵੀ ਨਵਾਂ ਮੁੰਡਾ ਹੈਗਾ, ਪਤਾ ਨਹੀਂ ਹੁਣ ਇਹਦੇ ਕੋਲ ਤਜਰਬਾ ਤਾਂ ਹੈ ਨਹੀਂ, ਕੀ ਕਰਦਾ ਹੈ? ਤੇ ਇਹ ਜਿਹੜਾ ਨਾ ਅਸੀਂ ਬਾਬੇ ਤੋਂ ਦਵਾਈ ਲੈਂਦੇ ਹਾਂ। ਉਹ ਇਸ ਤਰ੍ਹਾਂ ਹੀ ਨਾ ਪਹਿਲੇ ਬੰਦਿਆਂ ਕੋਲ ਤਜਰਬੇ ਹੁੰਦੇ ਸਨ। ਤੇ ਹੁਣ ਅੱਛਾ, ਪਹਿਲਾਂ ਤੁਸੀਂ ਨੋਟ ਕਰੋ ਕਿ ਪਹਿਲੇ ਚਾਰ ਚਾਰ ਪੰਜ ਪੰਜ ਨੂੰਹਾਂ ਹੁੰਦੀਆਂ ਸਨ, ਦਰਾਣੀਆਂ ਜਠਾਣੀਆਂ ਹੁੰਦੀਆਂ ਸਨ ਤੇ ਆਪ 'ਚ ਉਹਨਾਂ ਤੀਲਾ ਨਹੀਂ ਸੀ ਲੰਘਦਾ ਹੁੰਦਾ। ਮਾਂ ਪਿਓ ਨੇ ਤਰਬੀਅਤ ਹੀ ਇਸ ਤਰ੍ਹਾਂ ਕੀਤੀ ਹੁੰਦੀ, ਤਜਰਬਾ ਹੀ ਇੰਨਾ ਸੀ। ਤੇ ਹੁਣ ਇੱਕ ਪਿਓ ਦਾ ਇੱਕ ਹੀ ਪੁੱਤਰ ਹੈ ਤੇ ਇੱਕ ਹੀ ਨੂੰਹ ਹੈ ਤੇ ਉਹਨਾਂ ਦੀ ਆਪ 'ਚ ਬਣਦੀ ਨਹੀਂ। ਉਹ ਇੱਕ ਪੁੱਤਰ ਦੀ ਆਪਦੇ ਪਿਓ ਨਾਲ ਨਹੀਂ ਬਣਦੀ ਹੈਗੀ। ਉਹ ਆਪਦਾ ਇੱਕ ਘਰ ਦੇ ਵਿੱਚ ਰਹਿ ਕੇ ਵੀ ਵੱਖਰੇ ਹੀ ਨੇ। ਉਹ ਵੱਖਰੇ ਕਿਵੇਂ ਨਾ ਹੋਣ? ਹੁਣ ਜੇ ਬਾਲ, ਜਦੋਂ ਬਾਲ ਹੁੰਦਾ ਹੈ, ਉਹ ਤਿੰਨਾਂ ਸਾਲਾਂ ਦਾ ਬਾਲ ਹੁੰਦਾ, ਬਾਲ ਨੂੰ ਸਵਾਰ ਕੇ ਟੁਰਨ ਦਾ ਵੱਲ ਨਹੀਂ ਹੁੰਦਾ ਤੇ ਉਹਨੂੰ ਸਕੂਲੇ ਦਾਖਲ ਕਰਾ ਦਿੱਤਾ। ਉਹ ਬਾਲ ਸਕੂਲੇ ਚਲਾ ਗਿਆ ਸੁਬਹ ਸਵੇਰੇ ਸਵੇਰੇ, ਪਿਓ ਨੌਕਰੀ ਤੇ ਚਲਾ ਗਿਆ। ਉਹ ਬਾਲ ਆ ਕੇ ਰਾਤ ਨੂੰ ਸੌਂ ਜਾਂਦੇ ਨੇ। ਪਿਓ ਲੇਟ ਆਇਆ, ਨਾ ਪਿਓ ਬਾਲਾਂ ਨੂੰ ਮਿਲਿਆ ਤੇ ਨਾ ਬਾਲ ਪਿਓ ਨੂੰ ਮਿਲੇ। ਉਹ ਫਿਰ ਅੱਗੋਂ ਇਸ ਤਰ੍ਹਾਂ ਦਾ ਹੀ ਹੋਣਾ ਨਾ ਪਿਆਰ ਮੁਹੱਬਤ ਵੀ। ਤੇ ਉਹ ਅੱਗੇ ਕੀ ਹੁੰਦਾ ਸੀ, ਉਹ ਭਾਵੇਂ ਇੰਨੀਆਂ ਡਿਗਰੀਆਂ ਨਹੀਂ ਸਨ ਹੁੰਦੀਆਂ, ਉਹ ਜਿਹੜੇ ਬਾਲ ਸਨ ਨਾ, ਉਹ ਸਵੇਰੇ ਜਦੋਂ ਪਿਓ ਨੇ ਜਾਣਾ ਹਲ ਪੰਜਾਲੀ ਲੈ ਕੇ, ਰੇਹੜਾ ਲੈ ਕੇ ਪ- ਖੇਤਾਂ ਦੇ ਵਿੱਚ ਕੰਮ ਕਰਨ, ਤੇ ਉਹਨੇ ਨਾਲ ਹੀ ਬਾਲ ਬਹਿ ਜਾਂਦੇ ਹੁੰਦੇ ਸਨ। ਉਹਨੇ ਆਪਦਾ ਕ- ਖੇਤ 'ਚ ਕੰਮ ਕੀਤੀ ਜਾਣਾ ਪਿਓ ਨੇ, ਤੇ ਬਾਲਾਂ ਹੀ ਕਰਨਾ, ਉਹਨੇ ਉੱਥੇ ਮਿੱਟੀ 'ਚ ਖੇਡੀ ਜਾਣਾ ਕਰਨਾ। ਉਹ ਇੰਜ ਹੀ ਜਵਾਨ ਹੋ ਜਾਣਾ, ਇਸ ਤਰ੍ਹਾਂ ਹੀ ਨਾਲ ਕੰਮ ਕਰਨ ਲੱਗ ਪੈਣਾ। ਉਹ ਆਪ 'ਚ ਇਸ ਤਰ੍ਹਾਂ ਹੀ ਪਿਆਰ ਵੱਧਦਾ ਰਹਿਣਾ। ਤੇ ਉਹ ਆ ਨਾ ਪਿਓ ਨੂੰ ਪਤਾ ਹੁੰਦਾ ਸੀ ਕਿ ਮੈਂ ਬਾਲ ਨੂੰ ਵੱਖਰੇ ਕਰਦਾ ਮੁੰਡੇ ਨੂੰ, ਤੇ ਨਾ ਮੁੰਡੇ ਨੂੰ ਪਤਾ ਸੀ ਅਸੀਂ ਪਿਓ ਦੇ ਨਾਲ, ਪਿਓ ਤੋਂ ਵੱਖਰੇ ਹੋਣਾ। ਉਹ ਇਸ ਤਰ੍ਹਾਂ ਹੀ ਰਾਜੀ ਸਲੂਕੀ ਜਿਹੜਾ ਹੈ ਨਾ, ਅਗਾਂਹ ਨੂੰਹਾਂ ਆਣੀਆਂ ਤੇ ਉਹ ਵੀ ਇਸ ਤਰ੍ਹਾਂ ਹੀ ਰਾਜੀ ਸਲੂਕੀ ਰਹੀ ਜਾਣਾ। ਤੇ ਹੁਣ ਉਹ ਹਰ ਬੰਦੇ ਦੇ ਹੱਥ 'ਚ ਮੋਬਾਈਲ ਹੈ। ਹੁਣ ਸਾਡੀ ਸਾਰੀ ਜਿਹੜੀ ਤਰਬੀਅਤ ਹੈ ਨਾ, ਉਹ ਆ ਮੋਬਾਈਲ ਹੀ ਕਰਦਾ ਹੈ। ਉਹ ਕਿਸੇ ਨੂੰ ਪੁੱਛ ਲਵੋ, ਉਹਨੇ ਮੁ- ਅਹ ਮੁੰਡੇ ਨੂੰ ਪੁੱਛ ਲਓ, ਉਹਨੇ ਬਜਾਏ ਆਪਦੇ ਕਿਸੇ ਵੱਡੇ ਵਡੇਰੇ ਤੋਂ ਪੁੱਛਣ ਦੇ, ਉਹਨੇ ਮੋਬਾਈਲ ਕੱਢ ਲੈਣਾ, ਉਹਨੇ ਗੂਗਲ ਕੱਢ ਲੈਣਾ। ਉਹ ਸਾਡੀ ਤਰਬੀਅਤ ਸਾਰੀ ਜਿਹੜੀ ਹੈ ਨਾ, ਉਹ ਰਹਿ ਗਈ ਮੋਬਾਈਲ ਦੇ ਵਿੱਚ ਹੀ। ਤੇ ਅੱਗੋਂ ਫਿਰ ਘਰ ਦੇ ਵਿੱਚ ਸਲੂਕ ਵੀ, ਅੱਗੇ ਵੱਡਿਆਂ ਬੰਦਿਆਂ ਨੂੰ ਤਜਰਬੇ ਹੁੰਦੇ ਸਨ, ਜ਼ਿੰਦਗੀਆਂ ਗੁਜ਼ਾਰੀਆਂ ਸਨ ਉਹਨਾਂ, ਤੇ ਹੁਣ ਉਹ ਉਹਨਾਂ ਨੂੰ ਪੁੱਛਦਾ ਹੀ ਕੋਈ ਨਹੀਂ। ਅੱਲਾਹ ਪਾਕ ਤੁਹਾਨੂੰ ਸਾਰਿਆਂ ਨੂੰ ਹੱਸਦਾ ਵਸਦਾ ਰੱਖੇ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਆ ਜੇ।